ਸਾਰੀ ਦੁਨੀਆ ਨੇ ਸੁਣਿਆ, ਪੂਰੇ ਵਰਲਡ ਨੇ ਸੁਣਿਆ। ਮਾਂ ਦਾ ਇੱਕ ਇਹੋ ਜਿਹਾ ਘਾਟਾ ਹੈ, ਕਹਿੰਦੇ ਵੀ ਸਾਰੇ ਘਾਟੇ ਪੂਰੇ ਹੋ ਸਕਦੇ ਆ, ਪਰ ਮਾਂ ਜਦੋਂ ਚਲੀ ਜਾਂਦੀ ਹੈ ਘਾਟਾ ਪੂਰਾ ਨਹੀਂ ਹੁੰਦਾ।
ਮੀਆਂ ਮੁਹੰਮਦ ਬਖਸ਼ ਦਾ ਕੌਲ ਹੈ, ਬਾਪ ਮਰੇ ਸਿਰ ਨੰਗਾ ਹੋਵੇ, ਭਾਈ ਮਰਨ ਕੰਡ ਖਾਲੀ, ਮਾਵਾਂ ਬਾਝ ਮੁਹੰਮਦ ਬਖਸ਼ਾ ਕੌਣ ਕਰੇ ਰਖਵਾਲੀ।
ਹੂੰ ਹੂੰ ਹੂੰ
ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦ ਖਾਕ ਕੀਤਾ ਉਹਨਾਂ ਨੂੰ।
ਉਹਨਾਂ ਦੇ ਪਰਛਾਵੇਂ ਦੇ ਨਾਲ ਹੀ ਅੱਜ ਕਮਲ ਖਾਨ ਤੇ ਵਨੀਤ ਖਾਨ ਗਾਇਕੀ ਦੀਆਂ ਮੰਜ਼ਲਾਂ ਦੇ ਸਿਖਰ ਨੂੰ ਛੂਹ ਰਹੇ ਨੇ। ਬਹੁਤ ਵੱਡਾ ਘਾਟਾ ਹੈ।
ਔਰ ਸਾਰਾ ਪਰਿਵਾਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਗੱਲ ਨੂੰ ਯਾਦ ਕਰਦਾ ਕਿ ਹਰ ਇੱਕ ਜੀਅ ਨੂੰ ਜਿਹੜਾ ਵੀ ਪਰਿਵਾਰ ਤੋਂ ਰੁੱਸਿਆ, ਦੂਰ ਹੋਇਆ ਜਾਂ ਨਹੀਂ ਮਿਲਣ ਦੀ ਤਾਂਘ 'ਚ ਹੈ ਕਿ ਮੈਂ ਨਹੀਂ ਮਿਲਣਾ ਕੋਈ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਮਿਲਾਉਂਦੇ ਰਹੇ ਨੇ, ਪਰਿਵਾਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ 'ਚ ਹੀ ਰਹੇ ਨੇ।
ਮੈਂ ਨਹੀਂ ਕਿਤੇ ਉਹਨਾਂ ਨੂੰ ਵੇਖਿਆ ਕਿਸੇ ਨਾਲ ਲੜਦੇ ਝਗੜਦੇ। ਜਿੱਥੇ ਕਿਤੇ ਵੀ ਕੋਈ ਲੜੇ, ਕਿਸੇ ਦਾ ਕੋਈ ਮਨ ਮੁਟਾਵ ਹੁੰਦਾ ਸੀ, ਉਹਨੂੰ ਪਹਿਲ ਕਦਮੀ ਕਰਕੇ ਉਸ ਝਗੜੇ ਨੂੰ ਮਿਟਾਉਣਾ, ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਆਪਸ 'ਚ ਜੋੜ ਕੇ ਰੱਖਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ।
ਹੂੰ
ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ
ਤੱਕ ਬੱਚੇ ਘਰ ਨਹੀਂ ਆਉਂਦੇ, ਸ਼ਾਮ ਰਾਤ ਤੱਕ ਮਾਂ ਸਿਰਫ ਜਾਗਦੀ ਰਹਿੰਦੀ ਹੈ ਕਿ ਮੇਰੇ ਬੱਚੇ ਕਦੋਂ ਆਉਣਗੇ। ਉਸ ਮਾਂ ਦਾ ਘਾਟਾ ਨਾ ਪੂਰਿਆ ਜਾਣ ਵਾਲਾ ਪਿਆ।
ਮਤਲਬ ਜੋ ਇੱਕ ਮਾਂ ਦੀ ਸੇਵਾ ਕਰ ਸਕਦਾ ਸੀ, ਇੱਕ ਹੋਣਹਾਰ ਪੁੱਤ ਹੋ ਕੇ ਤੇ ਬਣਿਆ ਕਮਲ ਖਾਨ।
ਮਾਂ ਹੁੰਦੀ ਹੈ ਮਾਂ, ਉਹ ਦੁਨੀਆ ਵਾਲੇ। ਮਾਣਕ ਸਾਹਿਬ ਦਾ ਗਾਣਾ ਸਾਰੀ ਦੁਨੀਆ ਨੇ ਸੁਣਿਆ, ਪੂਰੇ ਵਰਲਡ ਨੇ ਸੁਣਿਆ। ਮਾਂ ਦਾ ਇੱਕ ਇਹੋ ਜਿਹਾ ਘਾਟਾ ਹੈ, ਕਹਿੰਦੇ ਵੀ ਸਾਰੇ ਘਾਟੇ ਪੂਰੇ ਹੋ ਸਕਦੇ ਆ, ਪਰ ਮਾਂ ਜਦੋਂ ਚਲੀ ਜਾਂਦੀ ਹੈ ਘਾਟਾ ਪੂਰਾ ਨਹੀਂ ਹੁੰਦਾ। ਤੇ ਜੇ ਗੱਲ ਕਰੀਏ ਆਪਾਂ ਰੀਠ ਖੇੜੀ ਦੇ ਵਿੱਚ ਆਪਾਂ ਖੜੇ ਹਾਂ। ਰੀਠ ਖੇੜੀ ਦੇ ਵਿੱਚ ਜਿਹੜਾ ਵੱਡਾ ਇੱਕ ਪਰਿਵਾਰ ਹੈ, ਵੱਡਾ ਨਾਮ ਹੈ ਉਸ ਪਰਿਵਾਰ ਦਾ, ਜਿਹਦਾ ਗਾਇਕੀ ਦੇ ਵਿੱਚ ਧਰੂ ਤਾਰੇ ਵਾਂਗੂ ਨਾਮ ਚਮਕਦਾ ਹੈ, ਕਮਲ ਖਾਨ ਤੇ ਉਹਨਾਂ ਦਾ ਭਰਾ ਦੂਸਰਾ ਬਨੀਤ ਖਾਨ। ਪਰ ਇਹ ਜਿਹੜੇ ਪਰਿਵਾਰ ਦੇ ਵਿੱਚੋਂ ਇੰਨਾ ਲੈਵਲ ਤੇ ਚੜ੍ਹਨਾ, ਉੱਚਾ ਨਾਮ ਪਰਿਵਾਰ ਦਾ ਬਣਾਉਣਾ, ਇਹ ਆਸ਼ੀਰਵਾਦ ਸੀ ਉਹਨਾਂ ਦੀ ਮਾਤਾ ਦਾ। ਮਾਂ ਦੇ ਉੱਤੇ ਕਮਲ ਖਾਨ ਨੇ ਵੀ ਗੀਤ ਗਾਇਆ ਜਿਹੜਾ ਬੱਚੇ ਬੱਚੇ ਨੇ ਸੁਣਿਆ। ਪਰ ਜਦੋਂ ਇਹ ਗਾਣਾ ਲੋਕਾਂ ਨੇ ਸੁਣਿਆ ਤਾਂ ਲੋਕ ਬੜੇ ਭਾਵੁਕ ਹੋਏ। ਮਤਲਬ ਉਸ ਤੋਂ ਬਾਅਦ ਹੋਰ ਮਾਂ ਦੀ ਜਿਹੜੀ ਅਹਿਮੀਅਤ ਹੈ ਬੱਚਿਆਂ ਨੂੰ ਸਮਝ ਲੱਗੀ। ਅੱਜ ਇਸ ਪਿੰਡ ਦੇ ਵਿੱਚ ਖੜੇ ਆ, ਉਹ ਮਾਂ ਹੈ ਜਿਹੜੀ ਸਦੀਵੀ ਵਿਛੋੜਾ ਦੇ ਗਈ ਹੈ।
ਸਵਰਗਵਾਸ ਹੋ ਗਿਆ, ਸਪੁਰਦ ਏ ਖਾਕ ਉਹਨਾਂ ਨੂੰ ਕੀਤਾ ਹੈ। ਅੱਜ ਸੰਗੀਤ ਦੀ ਦੁਨੀਆ ਦੇ ਵਿੱਚੋਂ ਇੱਥੇ ਬਹੁਤ ਵੱਡੇ ਵੱਡੇ ਨਾਮ ਪਹੁੰਚੇ ਨੇ, ਸ਼ਰਧਾਂਜਲੀ ਦੇਣ ਆਏ ਨੇ, ਉਸ ਮਾਤਾ ਨੂੰ ਸਪੁਰਦ ਏ ਖਾਕ ਕੀਤਾ ਗਿਆ। ਇਸ ਪਰਿਵਾਰ ਦੇ ਵਿੱਚੋਂ ਮਾਸਟਰ ਇਕਬਾਲ ਜੀ ਸਾਡੇ ਨਾਲ ਜੁੜੇ ਨੇ। ਦੁੱਖ ਦੀ ਘੜੀ ਹੈ, ਇੱਥੇ ਕੋਈ ਐਸੀ ਗੱਲ ਤਾਂ ਹੈ ਨਹੀਂ ਵੀ ਜਿਹੜੀ ਆਪਾਂ ਵਧਾ ਚੜਾ ਕੇ ਕੋਈ ਗੱਲ ਕਰਾਂਗੇ, ਪਰ ਪਰਿਵਾਰ ਬਾਰੇ ਦੋ ਗੱਲਾਂ ਸਾਂਝੀਆਂ ਜ਼ਰੂਰ ਕਰਾਂਗੇ, ਕਿਉਂਕਿ ਵੱਡਾ ਨਾਮ ਇਸ ਪਰਿਵਾਰ ਨੇ ਬਣਾਇਆ, ਬੱਚਿਆਂ ਨੇ ਬਣਾਇਆ, ਮਾਂ ਦੇ ਆਸ਼ੀਰਵਾਦ ਸਦਕਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਕਬਾਲ ਜੀ, ਦੁੱਖ ਦੀ ਘੜੀ ਹੈ ਵੈਸੇ, ਫੇਰ ਵੀ ਆਪਾਂ ਲੋਕਾਂ ਦੇ ਵਿੱਚ ਇਹ ਗੱਲ ਕਰਨੀ ਬਣਦੀ ਹੈ, ਕਿਉਂਕਿ ਇਸ ਪਰਿਵਾਰ ਨੇ, ਇਹਨਾਂ ਨੇ ਬੱਚਿਆਂ ਨੂੰ ਮਾਂ ਦੇ ਆਸ਼ੀਰਵਾਦ ਦੇ ਨਾਲ ਸੰਗੀਤ ਦੀ ਦੁਨੀਆ ਦੇ ਵਿੱਚ ਸਾਡੇ ਪੰਜਾਬ ਦਾ ਹੀ ਨਹੀਂ ਪੂਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ।
The Aone Media ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੀਆਂ ਮੁਹੰਮਦ ਬਖਸ਼ ਦਾ ਕੌਲ ਹੈ, ਬਾਪ ਮਰੇ ਸਿਰ ਨੰਗਾ ਹੋਵੇ, ਭਾਈ ਮਰਨ ਕੰਡ ਖਾਲੀ, ਮਾਵਾਂ ਬਾਝ ਮੁਹੰਮਦ ਬਖਸ਼ਾ ਕੌਣ ਕਰੇ ਰਖਵਾਲੀ। ਅੱਜ ਬਿਨਾਂ ਸ਼ੱਕ ਪੰਜਾਬੀ ਗਾਇਕੀ ਦੇ ਧਰੂ ਤਾਰੇ ਕਮਲ ਖਾਨ ਅਤੇ ਵਨੀਤ ਖਾਨ ਦੇ ਨਾਲ ਇਹੋ ਜਿਹਾ ਹੀ ਕੁਛ ਵਾਪਰਿਆ ਹੈ ਜੋ ਉਹਨਾਂ ਦੇ ਸਤਿਕਾਰਯੋਗ ਮਾਤਾ ਇੰਤਕਾਲ ਕਰ ਗਏ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜਿਨ੍ਹਾਂ ਦਾ ਬਹੁਤ ਵੱਡਾ ਪਰਛਾਵਾਂ ਇਹਨਾਂ ਦੋਨਾਂ ਭਰਾਵਾਂ ਦੀ ਗਾਇਕੀ ਤੇ ਸੀ।
ਜੀ,
ਇਹ ਗੱਲ ਮੈਂ ਬੜੇ ਫਖਰ ਨਾਲ ਕਹਿ ਸਕਦਾ ਕਿ ਮੇਰੇ ਮਾਮਾ ਜੀ ਦੀ ਇਹ ਛੋਟੀ ਬੇਟੀ ਸੀ, ਮੇਰੀ ਭੈਣ ਸੀ ਮੈਥੋਂ ਵੱਡੀ। ਸਾਡੇ ਘਰੇਲੂ ਜਦੋਂ ਕਿਤੇ ਵੀ ਸਮਾਗਮ ਕੋਈ ਹੁੰਦਾ ਸੀ, ਬਹੁਤ ਬਿਹਤਰੀਨ ਗਾਉਂਦੇ ਸੀ। ਉਹਨਾਂ ਦੇ ਪਰਛਾਵੇਂ ਦੇ ਨਾਲ ਹੀ ਅੱਜ ਕਮਲ ਖਾਨ ਤੇ ਵਨੀਤ ਖਾਨ ਗਾਇਕੀ ਦੀਆਂ ਮੰਜ਼ਲਾਂ ਦੇ ਸਿਖਰ ਨੂੰ ਛੋਹ ਰਹੇ ਨੇ। ਬਹੁਤ ਵੱਡਾ ਘਾਟਾ ਹੈ। ਜਿੱਥੇ ਇਹ ਗਾਇਕੀ ਤੋਂ ਬਰੀਕੀਆਂ ਤੋਂ ਜਾਣੂ ਸੀ ਗਾਇਕੀ ਦੀਆਂ ਤੋਂ, ਉੱਥੇ ਸਮਾਜਿਕ ਰੁਤਬਿਆਂ ਨੂੰ, ਰਿਸ਼ਤਿਆਂ ਨੂੰ ਵੀ ਬਾਖੂਬੀ ਨਿਭਾਉਣਾ ਜਾਣਦੇ ਸਨ। ਉਹਨਾਂ ਨੇ ਪਰਿਵਾਰ ਦੇ ਵਿੱਚ ਮੈਂ ਨਹੀਂ ਕਿਤੇ ਉਹਨਾਂ ਨੂੰ ਵੇਖਿਆ ਕਿਸੇ ਨਾਲ ਲੜਦੇ ਝਗੜਦੇ। ਜਿੱਥੇ ਕਿਤੇ ਵੀ ਕੋਈ ਲੜੇ, ਕਿਸੇ ਦਾ ਕੋਈ ਮਨ ਮੁਟਾਵ ਹੁੰਦਾ ਸੀ, ਉਹਨੂੰ ਪਹਿਲ ਕਦਮੀ ਕਰਕੇ ਉਸ ਝਗੜੇ ਨੂੰ ਮਿਟਾਉਣਾ, ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਆਪਸ ਵਿੱਚ ਜੋੜ ਕੇ ਰੱਖਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਇਹਨਾਂ ਦੇ ਸ਼ੌਹਰ ਜਸਵੰਤ ਜੀ ਹੈਲਥ ਸਰਵਿਸਿਜ਼ ਦੇ ਵਿੱਚੋਂ ਸੇਵਾ ਮੁਕਤ ਹੋਏ ਨੇ। ਉਹਨਾਂ ਨੇ ਜਿੱਥੇ ਸਰਕਾਰੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ, ਇਸ ਭੈਣ ਨੇ ਸਾਡੀ ਨੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸਮਾਜਿਕ ਰਿਸ਼ਤਿਆਂ ਦੀ ਕਦਰ, ਸਮਾਜਿਕ ਤੌਰ ਤੇ ਬੱਚਿਆਂ ਨੂੰ ਤਕੜਾ, ਉਹਨਾਂ ਦੀ ਕਦਰਦਾਨੀ ਸਿਖਾਈ ਹੈ ਸਮਾਜਿਕ ਰਿਸ਼ਤਿਆਂ ਦੀ, ਤੇ ਗਾਇਕੀ ਦੇ ਖੇਤਰ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਜਿੱਥੇ ਉੱਚ ਮੰਜ਼ਿਲ ਤੇ ਪਹੁੰਚਾਇਆ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਇੱਕ ਔਰਤ ਜਦੋਂ ਪਰਿਵਾਰ ਦੇ ਵਿੱਚ ਕੋਈ ਵੀ ਅਗਾਂਹ ਵਧੂ ਕੰਮ ਕਰਦੀ ਹੈ ਤਾਂ ਬਿਨਾਂ ਸ਼ੱਕ ਉਹ ਪਰਿਵਾਰ ਹੈ ਜਿਹੜਾ ਤਰੱਕੀ ਕਰਦਾ ਹੈ। ਤੇ ਕਮਲ ਖਾਨ ਦੇ ਪਿਤਾ ਨੇ ਜਿੱਥੇ ਆਪਣੀਆਂ ਸਰਕਾਰੀ ਸੇਵਾਵਾਂ ਨੂੰ ਪੂਰਾ ਸਮਾਂ ਦਿੱਤਾ, ਤਾਂ ਭੈਣ ਸਰਬਜੀਤ ਉਰਫ ਰਾਣੀ ਨੇ ਆਪਣੇ ਪਰਿਵਾਰ ਨੂੰ ਸਮਾਜ ਦੇ ਵਿੱਚ ਨਾਮਣਾ ਖੱਟਣ ਦੇ ਲਈ ਉਂਗਲੀ ਭਰ ਜਵਾਨ ਵੀ ਕੀਤਾ ਹੈ। ਸ਼ਾਇਦ ਇਹ 100% ਸੱਚ ਹੋਵੇ ਜਾਂ ਇਸ ਨੂੰ ਲੋਕ ਵੀ ਪ੍ਰਵਾਨ ਕਰਨਗੇ ਕਿ ਦੋਨਾਂ ਬੱਚਿਆਂ ਨੂੰ ਗਾਇਕੀ ਦੇ ਖੇਤਰ ਵਿੱਚ ਜਿਹੜਾ ਐਡਾ ਨਾਮਣਾ ਕਮਾਉਣ ਲਈ ਪ੍ਰੇਰਿਤ ਕੀਤਾ ਹੈ, ਉਹਨਾਂ ਦੀ ਮਾਂ ਤੇ ਉਹਨਾਂ ਦੇ ਛੋਟੇ ਮਾਮਾ ਸ਼ੌਕਤ ਅਲੀ ਦੀਵਾਨਾ ਦਾ ਭਰਪੂਰ ਜਿਹੜਾ ਰਹਿਨੁਮਾਈ ਮਿਲੀ ਹੈ ਬੱਚਿਆਂ ਨੂੰ। ਇਹ ਬੜੀ ਦੁੱਖ ਦੀ ਘੜੀ ਹੈ, ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਜਾਣਾ। ਪਿਛਲੇ ਥੋੜ੍ਹੇ ਸਮੇਂ ਤੋਂ ਬਿਮਾਰੀ ਨਾਲ ਗ੍ਰਸਤ ਸੀ ਪਰ ਉਹਨਾਂ ਦੇ ਸ਼ੌਹਰ ਜਸਵੰਤ ਜੀ ਨੇ ਉਹਨਾਂ ਦਾ ਭਰਪੂਰ ਸਾਥ ਦਿੱਤਾ, ਬਹੁਤ ਕੋਸ਼ਿਸ਼ਾਂ ਕਰੀਆਂ, ਹਰ ਵਕਤ ਸੇਵਾ ਦੇ ਵਿੱਚੋਂ ਤਤਪਰ ਰਹਿੰਦੇ ਸੀ।
ਜੀ,
ਉਹਨਾਂ ਨੂੰ ਕੋਈ ਕਮੀ ਤਾਂ ਨਹੀਂ ਮਹਿਸੂਸ ਹੋਣ ਦਿੱਤੀ, ਪਰ ਇਹ ਵਰਤਾਰਾ ਹੈ ਕਿ ਯੂਨੀਵਰਸਲ ਟਰੁੱਥ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋ ਆਹੀ ਵਾਰੀ ਹੈ, ਤੇ ਜਾਣਾ ਹੀ ਸੀ ਅਚਾਨਕ। ਪਰ ਬੱਚਿਆਂ ਨੂੰ ਮਾਂ ਦਾ ਘਾਟਾ ਜਿਹੜਾ ਉਹ ਹਮੇਸ਼ਾ ਸਿਰ ਤੇ ਸਾਇਆ ਮਾਂ ਦਾ ਬਣਿਆ ਰਹੇ ਤਾਂ ਘਰ ਪ੍ਰਤੀ ਬੱਚਿਆਂ ਦੀ ਖਿੱਚ ਹੁੰਦੀ ਹੈ ਕਿ ਅਸੀਂ ਘਰੇ ਜਾਣਾ। ਜਿੰਨੀ ਦੇਰ ਤੱਕ ਬੱਚੇ ਘਰ ਨਹੀਂ ਆਉਂਦੇ, ਸ਼ਾਮ ਰਾਤ ਤੱਕ ਮਾਂ ਸਿਰਫ ਜਾਗਦੀ ਰਹਿੰਦੀ ਹੈ ਕਿ ਮੇਰੇ ਬੱਚੇ ਕਦੋਂ ਆਉਣਗੇ। ਉਸ ਮਾਂ ਦਾ ਘਾਟਾ ਨਾ ਪੂਰਿਆ ਜਾਣ ਵਾਲਾ ਪਿਆ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਨਾਮਵਰ ਹਸਤੀਆਂ ਕਲਾ ਦੇ ਖੇਤਰ ਚੋਂ, ਸਮਾਜਿਕ ਗਤੀਵਿਧੀਆਂ ਦੇ ਖੇਤਰ ਦੇ ਵਿੱਚੋਂ, ਰਾਜਨੀਤਿਕ ਅਦਾਰਿਆਂ ਤੋਂ, ਮੀਡੀਆ ਤੋਂ ਬਹੁਤ ਸਾਰੇ ਲੋਕ ਇਸ ਦੁੱਖ ਦੀ ਘੜੀ ਦੇ ਵਿੱਚ ਕਮਲ ਖਾਨ, ਵਨੀਤ ਖਾਨ, ਜਸਵੰਤ ਜੀ ਅਤੇ ਸ਼ੌਕਤ ਅਲੀ ਦੀਵਾਨਾ ਨੂੰ ਨਾਲ ਦੁੱਖ ਸਾਂਝਾ ਕਰਨ ਆਏ ਨੇ। ਉਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸਭ ਤੋਂ ਪਹਿਲੀ ਗੱਲ ਤਾਂ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰ ਜਨਮ ਲੋਕੋ ਕੌਣ ਕਰੇ। ਭੈਣ ਜੀ ਸਰਬਜੀਤ ਕੌਰ, ਰਾਣੀ ਬੇਗਮ, ਮੇਰੇ ਬਹੁਤ ਪਰਮ ਮਿੱਤਰ ਸ਼ੌਕਤ ਅਲੀ ਦੀਵਾਨਾ ਸਾਹਿਬ ਦੇ 1.5 ਸਾਲ ਪਹਿਲਾਂ, 1.5 ਸਾਲ ਵੱਡੇ ਭੈਣ ਸੀਗੇ। ਲੰਮੀ ਬਿਮਾਰੀ ਤੋਂ ਬਾਅਦ ਕੱਲ੍ਹ ਇੰਤਕਾਲ ਹੋ ਗਿਆ ਔਰ ਅੱਜ ਸਪੁਰਦ ਖਾਕ ਕੀਤਾ ਉਹਨਾਂ ਨੂੰ। ਮੁਸਲਿਮ ਪਰਿਵਾਰ ਦੇ ਵਿੱਚ ਜੰਮੇ ਸੀ, ਮੁਸਲਿਮ ਪਰਿਵਾਰ ਦੇ ਵਿੱਚ ਹੀ ਵਿਆਹੇ ਗਏ ਔਰ ਮੁਸਲਿਮ ਰਸਮਾਂ ਦੇ ਨਾਲ ਹੀ ਅੱਜ ਸਪੁਰਦ ਖਾਕ ਕੀਤਾ ਉਹਨਾਂ ਨੂੰ। ਪਰ ਉਹਨਾਂ ਨੇ ਸਾਰੀ ਉਮਰ ਆਪਦਾ ਨਾਮ ਸਰਬਜੀਤ ਕੌਰ ਹੀ ਰੱਖਿਆ ਔਰ ਚਾਹੁੰਦੇ ਸੀਗੇ ਕਿ ਮੈਨੂੰ ਇਸੇ ਨਾਮ ਨਾਲ ਹੀ ਜਾਣਿਆ ਜਾਵੇ।
ਫਿਰ ਵੀ ਪਰਿਵਾਰ ਵੱਲੋਂ ਰਾਣੀ ਬੇਗਮ ਕਹਿ ਕੇ ਉਹਨਾਂ ਨੂੰ ਬੁਲਾਇਆ ਜਾਂਦਾ ਸੀ। ਔਰ ਸਾਰਾ ਪਰਿਵਾਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਗੱਲ ਨੂੰ ਯਾਦ ਕਰਦਾ ਕਿ ਹਰ ਇੱਕ ਜੀਅ ਨੂੰ ਜਿਹੜਾ ਵੀ ਪਰਿਵਾਰ ਤੋਂ ਰੁੱਸਿਆ, ਦੂਰ ਹੋਇਆ ਜਾਂ ਨਹੀਂ ਮਿਲਣ ਦੀ ਤਾਂਘ 'ਚ ਹੈ ਕਿ ਮੈਂ ਨਹੀਂ ਮਿਲਣਾ ਕੋਈ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਮਿਲਾਉਂਦੇ ਰਹੇ ਨੇ, ਪਰਿਵਾਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ 'ਚ ਹੀ ਰਹੇ ਨੇ। ਤੇ ਉਹਨਾਂ ਦਾ ਸੁਪੁੱਤਰ ਕਮਲ ਖਾਨ, ਮੇਰਾ ਨਿੱਘ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ ਉਹਦੇ ਨਾਲ ਬਹੁਤ ਗੂੜ੍ਹਾ। ਮੇਰਾ ਇਸ ਪਰਿਵਾਰ ਨਾਲ ਵੀ ਰਿਸ਼ਤਾ ਸੀ, ਉਸੇ ਕਰਕੇ ਮੈਂ ਆਇਆ। ਪਰ ਗਾਇਕੀ ਦਾ ਪਰਪੱਕ ਹੈ ਔਰ ਮੇਰੀ ਅਰਦਾਸ ਹੈ ਸੱਚੇ ਮਨੋਂ ਕਿ ਸਾਡੀ ਰਾਣੀ ਭੈਣ ਨੂੰ ਰੱਬ ਇਸ ਦੋਜ਼ਖ ਭਰੀ ਦੁਨੀਆ ਚੋਂ ਜਾਂਦਿਆਂ ਹੋਇਆਂ ਉਹਨਾਂ ਦੇ ਚਰਨਾਂ 'ਚ ਪਹੁੰਚਿਆ। ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸਵਰਗ ਦਾ ਥਾਂ ਬਖਸ਼ਣ। ਔਰ ਕਮਲ ਖਾਨ ਔਰ ਬਾਕੀ ਸਾਰੇ ਪਰਿਵਾਰ ਦੇ ਜੀ ਜਿਹੜੇ ਵੀ ਗਾਇਕੀ ਦੇ ਨਾਲ ਸੰਬੰਧਿਤ ਨੇ, ਕਿਤੇ ਵੀ ਮਿਹਨਤ ਤੇ ਸ਼ੱਕ ਉਹਨਾਂ ਦੀ ਕਾਇਮ ਰਹੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਔਰ ਪਰਿਵਾਰ ਦੇ ਨਾਲ ਜਿੱਥੇ ਵੀ ਮੇਰੀ ਜ਼ਰੂਰਤ ਹੈ ਖੜ੍ਹਾ, ਤੇ ਕੋਈ ਵੀ ਲਫ਼ਜ਼ ਪਾ ਲਫ਼ਜ਼ ਹੋ ਗਿਆ ਹੋਵੇ।
ਉਹਦੀ ਜਿਵੇਂ ਮਾਂ ਦਾ ਹੀ ਗਾਣੇ ਆ, ਲੱਗਦਾ ਕਿ ਖਿਦਮਤ ਵੀ ਮਾਂ ਦੀ ਉਨੀ ਕੀਤੀ।
ਬਹੁਤ ਕੀਤੀ, ਬਹੁਤ ਕੀਤੀ ਹੈ। ਜੇ ਰਾਣੀ ਭੈਣ ਵਰਗੀ ਮਾਂ ਆ ਤਾਂ ਕਮਲ ਵਰਗਾ ਪੁੱਤ ਵੀ ਕਿਸੇ ਕਿਸੇ ਨੂੰ ਮਿਲਦਾ। ਬਹੁਤ ਹੀ ਸ਼ਰੀਫ ਔਰ ਸ਼ਹਿਜ਼ਾਦਾ ਇਨਸਾਨ ਆ। ਹਮੇਸ਼ਾ ਜਦੋਂ ਵੀ ਅਸੀਂ ਮਿਲਣਾ, ਚਾਹੇ ਰਾਤ ਅੱਧੀ ਰਾਤ, ਕਿਉਂਕਿ ਕਲਾਕਾਰਾਂ ਦੀ ਜ਼ਿੰਦਗੀ ਇੱਦਾਂ ਦੀ ਹੈ, ਬਟ ਉਹਨੇ ਹਮੇਸ਼ਾ ਮਾਂ ਦੀ ਗੱਲ ਜ਼ਰੂਰ ਕਰਨੀ, ਜ਼ਰੂਰ ਕਰਨੀ ਔਰ ਮਾਂ ਦੀ ਹਮੇਸ਼ਾ ਸਿਫਤ ਕਰਨੀ। ਲੰਬੀ ਬਿਮਾਰੀ ਸੀ, ਤਕਰੀਬਨ 1.5 ਸਾਲ ਬਿਮਾਰ ਰਹੇ ਨੇ ਭੈਣ ਜੀ ਉਹਨੇ। ਔਰ ਅਕਸਰ ਮੈਂ ਪੁੱਛਣਾ, ਉਹਨੇ ਪਹਿਲਾਂ ਪੁੱਛਣ ਤੋਂ ਦੱਸ ਦੇਣਾ ਕਿ ਆਹ ਹਾਲ ਹੈ, ਅਸੀਂ ਪੀਜੀਆਈ ਗਏ ਸੀ, ਹਫ਼ਤਾ ਲਾ ਕੇ ਆਏ ਹਾਂ, ਫਿਰ ਆ ਗਏ ਸੀ। ਔਰ ਹਮੇਸ਼ਾ ਮਾਂ ਨੂੰ ਮਤਲਬ ਜੋ ਇੱਕ ਮਾਂ ਦੀ ਸੇਵਾ ਕਰ ਸਕਦਾ ਸੀ, ਇੱਕ ਹੋਣਹਾਰ ਪੁੱਤ ਹੋ ਕੇ ਨਿਬੜਿਆ ਕਮਲ ਖਾਨ। ਕਮਲ, ਮੇਰਾ ਸੁਨੇਹਾ ਪੁੱਤਰਾ ਤੈਨੂੰ, ਤੁਰ ਜਾਣਾ ਹੁੰਦਾ ਬਜ਼ੁਰਗਾਂ ਨੇ ਵਾਰੀ ਸੁੱਧੇ, ਪਰ ਤੇਰੇ ਵੱਲੋਂ ਕੋਈ ਕਮੀ ਨਹੀਂ।